ਇਨਸਾਨ ਕਾਮ ਵਾਸਨਾ ਦੇ ਲਈ ਕਿਸੇ ਵੀ ਰਿਸ਼ਤੇ ਨੂੰ ਨਹੀਂ ਸਿਆਣਦਾ, ਸਭ ਰਿਸ਼ਤਾ ਹੀ ਖਤਮ ਕਰ ਦਿੱਤਾ ਜਾਂਦਾ ਹੈ। ਜਦੋਂ ਕਿ ਭੂਏ ਭਤੀਜੇ ਦਾ ਰਿਸ਼ਤਾ, ਭੂਆ ਲਈ ਪੁੱਤਾਂ ਸਮਾਨ ਹੁੰਦਾ ਭਤੀਜਾ ਤੇ ਲਾਡਲਾ ਵੀ ਹੁੰਦਾ ਹੈ, ਪਰ ਇੱਥੇ ਭੂਆ ਭਤੀਜੇ ਦੇ ਨਜਾਇਜ਼ ਸੰਬੰਧਾਂ ਕਾਰਨ ਸੱਸ ਨੂੰ ਕਤਲ ਕਰਵਾ ਦਿੱਤਾ ਜਾਂਦਾ ਹੈ। ਮਾਮਲਾ ਹੈ ਮੋਗੇ ਜ਼ਿਲ੍ਹੇ ਦੇ ਪਿੰਡ ਖੋਸਾ ਰਣਧੀਰ ਦਾ, ਜਿੱਥੇ ਇੱਕ ਔਰਤ ਵੱਲੋਂ, ਜਿਹਦਾ ਪਤੀ ਦੁਬਈ ਵਿੱਚ ਰਹਿੰਦਾ ਸੀ, ਉਸਨੇ ਆਪਣੇ ਭਤੀਜੇ ਨਾਲ ਮਿਲ ਕੇ ਆਪਣੀ ਪੈਂਹਠ ਸਾਲਾ ਸੱਸ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਭਤੀਜੇ ਨੂੰ ਵੀ ਕਾਬੂ ਕਰ ਲਿਆ ਗਿਆ ਤੇ ਜੋ ਹਥਿਆਰ ਵਰਤਿਆ ਗਿਆ ਸੀ, ਉਹ ਵੀ ਕਾਬੂ ਕਰ ਲਿਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀ ਤਸਵੀਰਾਂ, ਕੀ ਆ ਸਾਰਾ ਮਾਮਲਾ।
ਮਿਤੀ ਪੰਜ ਅੱਠ ਚੌਵੀ ਨੂੰ ਅ, ਦਰਸ਼ਨ ਸਿੰਘ ਵੱਲੋਂ ਸਾਡੇ ਕੋਲ ਇੱਕ ਸਟੇਟਮੈਂਟ ਲਿਖਾਈ ਗਈ ਹੈ, ਜਿਸ ਵਿੱਚ ਉਸਨੇ ਲਿਖਾਇਆ ਕਿ ਉਸ ਦੀ ਪਤਨੀ ਮਹਿੰਦਰ ਕੌਰ ਦਾ ਉਸ ਦੁਪਹਿਰੇ ਬਾਰਾਂ ਵਜੇ ਅ, ਕਿਸੇ ਵੱਲੋਂ ਮਰਡਰ ਕੀਤਾ ਗਿਆ। ਕਾਫੀ ਬੁਰੀ ਤਰ੍ਹਾਂ ਉਸ ਦੇ ਮੂੰਹ ਤੇ ਵਾਰ ਕਰਕੇ ਉਸ ਦਾ ਮਰਡਰ ਕਰ ਦਿੱਤਾ ਗਿਆ ਸੀ, ਜਿਸ ਦੀ ਅੱਗੇ- ਅੱਗੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੇ ਵੱਲੋਂ ਇੱਕ ਸੌ ਐਫ ਆਈ ਆਰ ਨੰਬਰ ਇੱਕ ਸੌ ਤਿੰਨ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ, ਤਿੰਨ ਸੌ ਬੱਤੀ ਏ ਤਿੰਨ ਬਟਾ ਪੰਜ ਬੀ ਐਨ ਐਸ ਦੇ ਅੱਗੇ ਤਹਿਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈਗੀ ਹੈ, ਜਿਸ ਦੀ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਹੈਗੇ ਦੋ ਅਕਿਊਜ਼ ਫੜੇ ਹੈਗੇ ਆ, ਅ, ਸਤਨਾਮ ਸਿੰਘ ਅਤੇ ਮ- ਮ- ਅ, ਮਨਪ੍ਰੀਤ ਕੌਰ। ਜੋ ਸਤਨਾਮ ਸਿੰਘ ਹੈਗਾ, ਇਹ ਮ੍ਰਿਤਕ ਦਾ ਭਤੀਜਾ ਹੈਗਾ ਤੇ ਜਿਹੜਾ ਮਨਪ੍ਰੀਤ ਕੌਰ ਹੈਗੀ ਹੈ, ਮ੍ਰਿਤਕ ਦੀ ਨੂੰਹ ਹੈਗੀ ਹੈ। ਇਸ ਵਿੱਚ ਮੇਨ ਦੱਸਣ ਵਾਲੀ ਗੱਲ ਇਹ ਹੈ ਕਿ ਮ੍ਰਿ- ਅ, ਜੋ ਮਨਪ੍ਰੀਤ ਕੌਰ ਹੈਗੀ ਹੈ ਤੇ ਸਤਨਾਮ, ਇਹਨਾਂ ਦੇ ਆਪਸ 'ਚ ਨਜਾਇਜ਼ ਸੰਬੰਧ ਸੀ ਤੇ ਜਿਹੜੀ ਮ- ਮਹਿੰਦਰ ਕੌਰ ਹੈਗੀ ਹੈ, ਇਹਦੀ ਸੱਸ ਹੈਗੀ ਹੈ, ਇਹ ਇਹਨੂੰ ਰੋਕਦੀ ਸੀ ਤੇ ਇਸ ਦਾ ਜਿਹੜਾ ਬੇਟਾ ਹੈਗਾ ਉਹ ਦੁਬਈ ਸੀ ਤੇ ਇਹਨਾਂ ਦੀ ਆਪਸ ਵਿੱਚ ਕਾਫੀ ਅਣਬਣ ਰਹਿੰਦੀ ਸੀ। ਉਸ ਦੇ ਤਹਿਤ ਇਹਨਾਂ ਨੇ, ਸਤਨਾਮ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਅਸੀਂ ਜਿਹੜਾ ਇਹਦੇ ਵਿੱਚ ਮਰਨ ਅ, ਜਿਸ ਨਾਲ ਇਹਦਾ ਮਰਡਰ ਹੋਇਆ ਹੈਗਾ, ਉਹ ਵੈਪਨ ਵੀ ਬਰਾਮਦ ਕਰ ਲਿਆ ਤੇ ਜਿਹੜੇ ਇਹਨਾਂ ਦੇ ਕੱਪੜੇ ਸੀ ਜਿਹੜੇ ਖੂਨ ਨਾਲ ਲਥਪਥ ਹੋਏ ਸੀ, ਉਹ ਵੀ ਅਸੀਂ ਬਰਾਮਦ ਕਰ ਲਿੱਤੇ ਗਏ।
ਕਿਹੜਾ ਵੈਪਨ ਨਾਲ ਮਾਰਿਆ ਗਿਆ ਜੀ?
ਇਹ ਸ਼ਾਰਪ ਵੈਪਨ ਸੀ, ਦਾਤਨ ਵੈਪਨ ਸੀ, ਉਹਨਾਂ ਕਾਫੀ ਬੁਰੀ ਤਰ੍ਹਾਂ ਮਾਰਿਆ ਗਿਆ ਹੈ।
ਇਹ ਦੋਨਾਂ ਨੇ ਮਾਰਿਆ ਜੀ ਮਿਲ ਕੇ?
ਅ, ਹਾਂ, ਇਹਨਾਂ ਦੋਨਾਂ ਦੀ ਸ਼ਮੂਲੀਅਤ ਹੈਗੀ ਹੈ। ਇਹਨਾਂ ਦੋਨਾਂ ਨੂੰ ਪਤਾ ਸੀ ਤੇ ਇਹਨਾਂ ਨੇ ਮ- ਦਿਨ ਦਿਹਾੜੇ, ਇਹ ਨਾਲ ਹੀ ਰਹਿੰਦੀ ਸੀ, ਉਹਨਾਂ ਦੇ ਗੁਆਂਢ 'ਚ ਹੀ ਰਹਿੰਦੀ ਸੀ, ਬਿਲਕੁਲ ਨਾਲ ਸਾਂਝੀ ਕ- ਕੰਧ ਸੀ, ਇਹਨਾਂ ਨੇ ਨਾਲ ਰਲ ਕੇ ਮਾਰਿਆ ਹੈਗਾ।
ਤੇ ਕੀ ਕਾਰਵਾਈ ਕੀ ਕੀਤੀ ਗਈ ਹੈ? ਤੇ ਪੇਸ਼ ਕਰਤਾ ਜੀ ਅਦਾਲਤ ਵਿੱਚ?
ਹਾਂ, ਇਹਨਾਂ ਨੂੰ ਅਦਾਲਤ ਪੇਸ਼ ਕਰਕੇ ਰਿਮਾਂਡ ਲਿਆ ਗਿਆ ਹੈਗਾ ਤੇ ਅਸੀਂ ਅ, ਜੋ ਅਸੀਂ ਹੈਗਾ ਦੋ ਦਿਨ ਦੋ ਦੋ ਦਿਨ ਦਾ ਰਿਮਾਂਡ ਮਿਲਿਆ ਸੀ।
ਕਿੰਨਾ ਦੀ? ਕਿੰਨਾ ਰਿਮਾਂਡ ਮਿਲਿਆ ਜੀ?
ਅਸੀਂ ਕਾਫੀ ਐਵੀਡੈਂਸ ਜਿਹੜੀ ਕਨੈਕਟ ਕਰਕੇ ਇਸ ਨੂੰ ਅੱਗੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ।
ਸਰ, ਮਾਰਿਆ ਦੋਨਾਂ ਨੇ ਇਕੱਠੇ ਨੇ ਕਿ ਇਕੱਲੇ ਉਹਨੇ ਭਤੀਜੇ ਨੇ ਮਾਰਿਆ ਸਰ?
ਨਹੀਂ, ਮਾਰਿਆ ਭਤੀਜੇ ਨੇ ਸੀ। ਉਹ ਉਹ ਜੋ ਸਾਨੂੰ ਇਹ ਪਤਾ ਲੱਗਿਆ, ਉਹ ਨਸ਼ਾ ਵੀ ਕਰਦਾ ਹੈਗਾ ਤੇ ਉਹਨੇ ਅ, ਨਸ਼ੇ ਦੀ ਆੜ 'ਚ ਤੇ ਇਹਦੀ ਜਿਹੜੀ ਮ- ਆਪਣੇ ਅ, ਜਿਹੜੀ ਹੈਗੀ ਹੈ ਸੰਬੰਧ ਸੀ ਜਿਹਦੇ ਨਾਲ, ਉਹਦੇ ਨਾਲ ਰਲ ਕੇ ਮਾਰਿਆ ਹੈਗਾ।